ਐਸਪੀ ਸਾਹਿਬ ਕੌਰ ਅੱਜ ਆਪਣੇ ਨਾਨਕੇ ਪਿੰਡ ਆਈ ਹੋਈ ਸੀ ਅਤੇ ਹਮੇਸ਼ਾ ਦੀ ਤਰ੍ਹਾਂ ਉਸ ਨੂੰ ਸਾਦੇ ਕੱਪੜਿਆਂ ਦੇ ਵਿੱਚ ਬਿਨਾਂ ਸਿਕਿਉਰਿਟੀ ਤੋਂ ਬਾਜ਼ਾਰ ਦੇ ਵਿੱਚ ਘੁੰਮਣਾ ਪਸੰਦ ਸੀ। ਆਸ-ਪਾਸ ਦੇ ਲੋਕ ਉਸ ਨੂੰ ਜਾਣਦੇ ਸਨ ਅਤੇ ਐਸੇ ਹੀ ਚੀਜ਼ ਤੋਂ ਸਾਰੇ ਉਸ ਨੂੰ ਪਸੰਦ ਕਰਦੇ ਸਨ ਵੀ ਐਡੀ ਵੱਡੀ ਅਫਸਰ ਹੈ, ਐਸਪੀ ਹੈ ਅਤੇ ਬਿਲਕੁਲ ਵੀ ਇਸ ਦੇ ਵਿੱਚ ਹੰਕਾਰ ਨਹੀਂ ਹੈ। ਆਮ ਜਿਹੀ ਕੁੜੀਆਂ ਵਾਂਗ ਸਹੇਲੀਆਂ ਨਾਲ ਘੁੰਮਣਾ ਅਤੇ ਬਾਜ਼ਾਰ ਦੇ ਵਿੱਚ ਚੰਗੀ ਚੰਗੀ ਚੀਜ਼ਾਂ ਨੂੰ ਖਰੀਦਣਾ ਅਤੇ ਰੇਹੜੀਆਂ ਤੇ ਖੜ੍ਹ ਕੇ ਗੋਲਗੱਪੇ ਖਾਣਾ, ਜਿਵੇਂ ਇੱਕ ਆਮ ਜਿਹੇ ਪਰਿਵਾਰ ਦੀ ਕੁੜੀ ਕਰਦੀ ਹੈ ਉਵੇਂ ਸਾਹਿਬ ਕੌਰ ਕਰਿਆ ਕਰਦੀ ਅਤੇ ਸਭ ਦੇ ਮਨ ਨੂੰ ਭਾਂਦੀ ਸੀ। ਅੱਜ ਵੀ ਉਸੇ ਤਰ੍ਹਾਂ ਬਾਜ਼ਾਰ ਦੇ ਵਿੱਚ ਘੁੰਮ ਰਹੀ ਸੀ, ਲੇਕਿਨ ਚਾਰ ਅਣਜਾਣ ਜਿਹੇ ਛਲਾਰੂ ਜਿਹੇ ਮੁੰਡੇ ਅੱਜ ਉਸ ਨੂੰ ਘੇਰਾ ਪਾ ਲੈਂਦੇ ਹਨ। ਪਹਿਲਾਂ ਤਾਂ ਛੇੜਨ ਦੀ ਕੋਸ਼ਿਸ਼ ਕਰਦੇ ਹਨ। ਸਾਹਿਬ ਕੌਰ ਬੜੇ ਖੁੱਲ੍ਹੇ ਦਿਮਾਗ ਦੀ ਸੀ, ਉਸ ਨੂੰ ਲੱਗਿਆ ਕਿ ਸ਼ਾਇਦ ਗਲਤੀ ਨਾਲ ਇਸ ਦਾ ਹੱਥ ਵੱਜ ਗਿਆ ਹੋਣਾ ਅਤੇ ਜਦੋਂ ਵਾਰ-ਵਾਰ ਇੱਕ ਦੋ ਵਾਰ ਹੋ ਜਾਂਦਾ ਹੈ ਤਾਂ ਸਾਹਿਬ ਕੌਰ ਬਿਨਾਂ ਕੁਝ ਦੇਰੀ ਕੀਤਿਆਂ ਉਹਨਾਂ ਵਿੱਚੋਂ ਇੱਕ ਦੀ ਬਾਂਹ ਫੜ ਕੇ ਉਹਨੂੰ ਮੂਧਾ ਸਿੱਟ ਲੈਂਦੀ ਹੈ ਅਤੇ ਬਾਕੀ ਇਹ ਦੇਖ ਕੇ ਗੁੱਸੇ ਵਿੱਚ ਆ ਜਾਂਦੇ ਹਨ ਅਤੇ ਸਾਹਿਬ ਕੌਰ ਤੇ ਹੱਥ ਚੱਕਣ ਦੀ ਕੋਸ਼ਿਸ਼ ਕਰਦੇ ਹਨ। ਲੇਕਿਨ ਸਾਹਿਬ ਕੌਰ ਤਿਆਰ ਸੀ। ਉਹ ਆਪਣੇ ਡੱਬ ਵਿੱਚੋਂ ਇੱਕ ਰਿਵੋਲਵਰ ਕੱਢ ਕੇ ਉਹਨਾਂ ਤੇ ਤਾਣ ਦਿੰਦੀ ਹੈ ਵੀ ਅੱਗੇ ਇੱਕ ਕਦਮ ਵਧਾਇਆ ਤਾਂ ਪਹਿਲਾਂ ਤਾਂ ਤੁਸੀਂ ਜਾਨ ਤੋਂ ਜਾਓਗੇ, ਜੇਕਰ ਜਾਨ ਬਚ ਗਈ ਤਾਂ ਸਾਰੀ ਉਮਰ ਜੇਲ੍ਹ ਵਿੱਚ ਸੜੋਗੇ। ਇਹਨਾਂ ਸਭ ਕੁਝ ਸੁਣ ਲਿਆ, ਸਾਰਿਆਂ ਦੇ ਹੱਥਾਂ ਪੈਰਾਂ ਦੀ ਲੱਗ ਜਾਂਦੀ ਹੈ ਵੀ ਗਲਤ ਔਰਤ ਨਾਲ ਪੰਗਾ ਲੈ ਲਿਆ। ਲੇਕਿਨ ਫਿਰ ਉਹਨਾਂ ਵਿੱਚੋਂ ਇੱਕ ਆਦਮੀ ਜੋ ਕਰਦਾ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਆਜੋ ਜਾਣਦੇ ਹਾਂ ਕੌਣ ਹੈ ਸਾਹਿਬ ਕੌਰ ਅਤੇ ਕਿਉਂ ਪਾਇਆ ਹੈ ਉਸ ਨੂੰ ਉਹਨਾਂ ਚਾਰ ਮੁੰਡਿਆਂ ਨੇ ਘੇਰਾ, ਕੀ ਹੈ ਉਹਨਾਂ ਦੀ ਦੁਸ਼ਮਣੀ ਅਤੇ ਕੀ ਕਰਦੇ ਹਨ ਬਾਅਦ ਦੇ ਵਿੱਚ ਸਾਹਿਬ ਕੌਰ ਦੇ ਨਾਲ। ਆਜੋ ਜਾਣਦੇ ਹਾਂ ਪੂਰੀ ਕਹਾਣੀ। ਕਹਾਣੀ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਸਾਹਿਬ ਕੌਰ ਪਟਿਆਲਾ ਦੇ ਨੇੜੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਰਹਿਣ ਵਾਲੀ ਸੀ ਅਤੇ ਹਮੇਸ਼ਾ ਤੋਂ ਹੀ ਇੱਕ ਬਹਾਦਰ ਨੌਜਵਾਨ ਕੁੜੀ ਸੀ। ਬਾਕੀ ਕੁੜੀਆਂ ਵਾਂਗ ਉਸ ਨੂੰ ਕੁੜੀਆਂ ਵਾਲੇ ਖੇਡ ਬਿਲਕੁਲ ਪਸੰਦ ਨਹੀਂ ਸਨ। ਬਚਪਨ ਦੇ ਵਿੱਚ ਹੀ ਉਸ ਦੀ ਰੁਚੀ ਕਬੱਡੀ, ਹਾਕੀ, ਕ੍ਰਿਕਟ, ਇਹਨਾਂ ਮੁੰਡੇ ਵਾਲੇ ਗੇਮ ਜਿਹਨੂੰ ਕਿਹਾ ਜਾਂਦਾ ਹੈ ਉਹਨਾਂ ਦੇ ਵਿੱਚ ਸੀ ਅਤੇ ਕੁਸ਼ਤੀ ਵੀ ਉਹ ਕਮਾਲ ਦੀ ਖੇਡਦੀ ਸੀ। ਸਾਰਿਆਂ ਨੂੰ ਬੜੀ ਪਸੰਦ ਸੀ ਕਿਉਂਕਿ ਪੜ੍ਹਨ ਦੇ ਵਿੱਚ ਬੜੀ ਹੁਸ਼ਿਆਰ ਸੀ। ਸਾਰੇ ਉਸ ਨੂੰ ਬੇਟੀ ਕਹਿ ਕੇ ਲਾਡ ਪਿਆਰ ਕਰਦੇ ਅਤੇ ਚੰਗੀ ਚੰਗੀ ਚੀਜ਼ਾਂ ਉਸ ਨੂੰ ਖਾਣ ਲਈ ਦਿਆ ਕਰਦੇ ਸਨ। ਘਿਓ ਦੀ ਬਣੀ ਬਰਫੀ ਤਾਂ ਉਸ ਨੂੰ ਹਮੇਸ਼ਾ ਤੋਂ ਪਸੰਦ ਸੀ, ਜਿਸ ਦੇ ਵਾਸਤੇ ਉਹ ਕੁਝ ਵੀ ਕਰ ਸਕਦੀ ਸੀ। ਚਲੋ ਜੀ, ਦਿਨ ਬੀਤਦੇ ਹਨ। ਸਾਹਿਬ ਕੌਰ ਹੁਣ ਗ੍ਰੈਜੂਏਟ ਹੋ ਚੁੱਕੀ ਸੀ, ਮਾਪਿਆਂ ਦੀ ਲਾਡਲੀ ਸੀ ਅਤੇ ਕਦੇ ਵੀ ਉਸਨੇ ਆਪਣੇ ਮਾਪਿਆਂ ਤੋਂ ਉਲਟ ਕੋਈ ਕੰਮ ਨਹੀਂ ਕੀਤਾ। ਇਸ ਵਾਰ ਵੀ ਜਦੋਂ ਉਸਨੇ ਸੋਚਿਆ ਵੀ ਹੁਣ ਮੈਂ ਗ੍ਰੈਜੂਏਟ ਹੋ ਚੁੱਕੀ ਹਾਂ, ਹੁਣ ਮੈਨੂੰ ਕਿਸੇ ਚੀਜ਼ ਦੀ ਤਿਆਰੀ ਕਰਨੀ ਚਾਹੀਦੀ ਹੈ, ਕੋਈ ਸਰਕਾਰੀ ਨੌਕਰੀ ਲੱਭਣੀ ਚਾਹੀਦੀ ਹੈ, ਮੇਰੇ ਕੋਲੇ ਸਪੋਰਟਸ ਦੇ ਵੱਡੇ ਸਰਟੀਫਿਕੇਟ ਹਨ, ਉਹਨਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ, ਤਾਂ ਆਪਣੇ ਮਾਤਾ-ਪਿਤਾ ਕੋਲ ਜਾਂਦੀ ਹੈ ਅਤੇ ਉਹਨਾਂ ਦੀ ਆਗਿਆ ਲੈਂਦੀ ਹੈ ਕਿ ਪਿਤਾ ਜੀ, ਮੈਂ ਅੱਗੇ ਕੋਈ ਵੱਡਾ ਅਫਸਰ ਬਣਨਾ ਚਾਹੁੰਦੀ ਹਾਂ, ਮੇਰੇ ਕੋਲ ਵਧੀਆ ਸਪੋਰਟਸ ਦੇ ਸਰਟੀਫਿਕੇਟ ਹਨ, ਸਪੋਰਟਸ ਦੇ ਆਧਾਰ ਤੇ ਮੈਨੂੰ ਥੋੜ੍ਹਾ ਬਹੁਤਾ ਕੋਟਾ ਮਿਲੇਗਾ ਅਤੇ ਬਾਅਦ ਦੇ ਵਿੱਚ ਕਿਉਂਕਿ ਮੇਰੀ ਪੜ੍ਹਾਈ ਵੀ ਚੰਗੀ ਹੈ, ਮੈਨੂੰ ਉਮੀਦ ਹੈ ਕਿ ਮੈਂ ਜ਼ਰੂਰ ਕੋਈ ਨਾ ਕੋਈ ਵੱਡੀ ਅਫਸਰ ਜ਼ਰੂਰ ਬਣ ਜਾਵਾਂਗੀ। ਇੰਨਾ ਸਭ ਸੁਣ ਕੇ ਪਿਤਾ ਜੀ ਨੂੰ ਕਿਉਂਕਿ ਸਾਹਿਬ ਕੌਰ ਤੇ ਪਹਿਲਾਂ ਬੜਾ ਯਕੀਨ ਸੀ, ਤਾਂ ਕਰਕੇ ਉਹ ਵੀ ਹਾਮੀ ਭਰ ਦਿੰਦੇ ਹਨ। ਸਾਹਿਬ ਕੌਰ ਚੰਗੇ ਘਰੋਂ ਸੀ, ਉਹਨਾਂ ਦੇ ਕੋਲ ਜ਼ਮੀਨ ਜਾਇਦਾਦ ਕਾਫੀ ਸੀ, ਤਾਂ ਕਰਕੇ ਕੋਈ ਵੀ ਉਹਨਾਂ ਨੂੰ ਫਾਈਨੈਂਸ਼ੀਅਲ ਅੜਚਨ ਨਹੀਂ ਆਉਂਦੀ। ਲੇਕਿਨ ਜਦੋਂ ਸਾਹਿਬ ਕੌਰ ਦਿੱਲੀ ਜਾ ਕੇ ਪੜ੍ਹਨ ਦੀ ਗੱਲ ਕਰਦੀ ਹੈ ਤਾਂ ਇੱਥੇ ਪਿਤਾ ਜੀ ਥੋੜ੍ਹਾ ਪੈਰ ਪਿੱਛੇ ਨੂੰ ਖਿੱਚ ਲੈਂਦੇ ਹਨ, ਕਿਉਂਕਿ ਜਵਾਨ ਧੀ ਹੈ ਅਤੇ ਕਦੇ ਵੀ ਉਸ ਨੂੰ ਬਾਹਰ ਘਰ ਤੋਂ ਨਹੀਂ ਕੱਢਿਆ ਹੈ। ਘਰ ਦੇ ਵਿੱਚ ਹੀ ਜਾਂ ਫਿਰ ਕੋਈ ਘਰ ਦਾ ਨਾਲ ਰਹਿੰਦਾ ਸੀ। ਜਦੋਂ ਵੀ ਉਹ ਖੇਡਣ ਜਾਂਦੀ ਸੀ ਬਾਹਰ ਕਿਤੇ ਵੀ, ਘਰ ਦੇ ਪਿਤਾ ਜੀ ਜਾਂ ਉਸ ਦਾ ਵੱਡਾ ਭਰਾ ਨਾਲ ਜਾਂਦਾ ਸੀ ਅਤੇ ਉਸ ਤੋਂ ਬਾਅਦ ਹੀ ਉਸ ਨੂੰ ਕਦੇ ਖੇਡਣ ਦਿੱਤਾ ਜਾਂਦਾ ਸੀ। ਲੇਕਿਨ ਸਾਹਿਬ ਕੌਰ ਦੀ ਪੂਰੀ ਦਿਲੋਂ ਇੱਛਾ ਸੀ ਵੀ ਮੈਂ ਕੋਈ ਨਾ ਕੋਈ ਵੱਡੀ ਅਫਸਰ ਬਣਾਂ। ਲੇਕਿਨ ਇਸ ਵਾਰ ਉਸ ਦੇ ਸੁਪਨਿਆਂ ਨੂੰ ਇੱਕ ਕਲੰਕ ਜਿਹਾ ਲੱਗ ਗਿਆ ਜਦੋਂ ਘਰਦਿਆਂ ਨੇ ਦਿੱਲੀ ਜਾਣ ਤੋਂ ਮਨਾ ਕਰ ਦਿੱਤਾ। ਲੇਕਿਨ ਹੁਣ ਸਾਹਿਬ ਕੌਰ ਨੇ ਮਨ ਤਾਂ ਬਣਾ ਹੀ ਲਿਆ ਸੀ, ਤਾਂ ਫਿਰ ਇੱਕ ਦਿਨ ਕੀ ਕਰਦੀ ਹੈ, ਉਹ ਆਪਣੇ ਸੁਪਨਿਆਂ ਨੂੰ ਖੰਭ ਦੇਣ ਵਾਸਤੇ ਆਪਣੀ ਇੱਕ ਸਹੇਲੀ ਦੇ ਆਖੇ ਲੱਗ ਕੇ ਆਪਣੇ ਘਰੋਂ ਬੈਗ ਸਮਾਨ ਲੈ ਕੇ ਚਲੀ ਜਾਂਦੀ ਹੈ ਅਤੇ ਜੋ ਵੀ ਥੋੜੇ ਬਹੁਤ ਪੈਸੇ ਹਨ ਉਸਦੇ ਖਾਤੇ ਉਸ ਨੂੰ ਵਰਤ ਕੇ ਦਿੱਲੀ ਇੱਕ ਹੋਸਟਲ ਦੇ ਵਿੱਚ ਰਹਿਣ ਲੱਗ ਪੈਂਦੀ ਹੈ। ਘਰ ਦੇ ਬਹੁਤ ਭਾਲਦੇ ਹਨ ਅਤੇ ਸਾਹਿਬ ਕੌਰ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹਨ। ਸਾਹਿਬ ਕੌਰ ਦੋ ਚਾਰ ਦਿਨਾਂ ਬਾਅਦ ਫੋਨ ਚੱਕ ਕੇ ਕਹਿੰਦੀ ਹੈ ਕਿ ਮੈਂ ਦਿੱਲੀ ਹਾਂ, ਪੜ੍ਹਨ ਲੱਗੀ ਹਾਂ, ਮੈਨੂੰ ਉਮੀਦ ਹੈ ਤੁਹਾਡਾ ਆਸ਼ੀਰਵਾਦ ਮੇਰੇ ਨਾਲ ਰਹੇਗਾ, ਤੁਸੀਂ ਮੇਰੇ ਤੇ ਯਕੀਨ ਰੱਖੋ, ਮੈਂ ਕਦੇ ਵੀ ਕੋਈ ਐਸਾ ਕੰਮ ਨਹੀਂ ਕਰਾਂਗੀ ਜਿਸ ਨਾਲ ਤੁਹਾਡੀ ਪੱਗ ਨੀਵੀਂ ਹੋਵੇ, ਲੇਕਿਨ ਮੈਂ ਆਪਣੇ ਸੁਪਨਿਆਂ ਨੂੰ ਖੰਭ ਦੇਣਾ ਚਾਹੁੰਦੀ ਹਾਂ। ਅੱਜ ਉਹ ਜ਼ਮਾਨਾ ਨਹੀਂ ਰਿਹਾ ਵੀ ਜਦੋਂ ਧੀਆਂ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ, ਧੀਆਂ ਵੀ ਅੱਜ ਮੁੰਡਿਆਂ ਦੇ ਬਰਾਬਰ ਹਨ। ਜੇਕਰ ਮੇਰਾ ਵੱਡਾ ਭਰਾ ਚੰਡੀਗੜ੍ਹ ਦੇ ਵਿੱਚ ਇਕੱਲਾ ਰਹਿ ਕੇ ਪੜ੍ਹ ਸਕਦਾ ਹੈ ਤਾਂ ਮੈਂ ਕਿਉਂ ਨਹੀਂ? ਇੰਨੀ ਗੱਲ ਜਦੋਂ ਸਾਹਿਬ ਕੌਰ ਦੇ ਮਾਪੇ ਸੁਣਦੇ ਹਨ, ਉਹਨਾਂ ਨੂੰ ਵੀ ਆਪਣੀ ਗਲਤੀ ਤੇ ਪਛਤਾਵਾ ਹੁੰਦਾ ਹੈ। ਹੁਣ ਉਹ ਸਾਹਿਬ ਕੌਰ ਨੂੰ ਮਿਲਣ ਦਿੱਲੀ ਆਉਂਦੇ ਹਨ ਅਤੇ ਹੱਲਾਸ਼ੇਰੀ ਦਿੰਦੇ ਹਨ ਵੀ ਕੋਈ ਗੱਲ ਨਹੀਂ ਬੇਟਾ, ਜੇਕਰ ਤੂੰ ਇੰਨੀ ਹੀ ਦਿਲਚਸਪ ਹੈ, ਇੰਨੀ ਤੇਰੇ ਵਿੱਚ ਅਫਸਰ ਬਣਨ ਦੀ ਇੱਛਾ ਹੈ, ਅਸੀਂ ਤੈਨੂੰ ਨਹੀਂ ਰੋਕਾਂਗੇ, ਤੇਰੀ ਜਿਵੇਂ ਇੱਛਾ ਹੈ ਤੂੰ ਕਰ, ਅਸੀਂ ਦੋ ਸਾਲ ਤੇਰੀ ਜ਼ਿੰਦਗੀ ਦੇ ਤੈਨੂੰ ਦੇ ਦਿੱਤੇ, ਖੁੱਲ੍ਹ ਕੇ ਜੀ, ਤੈਨੂੰ ਪੈਸਿਆਂ ਪਰੋਂ ਕਦੇ ਵੀ ਤੰਗੀ ਨਹੀਂ ਆਣ ਦੇਣੀ ਅਤੇ ਜਿੱਥੇ ਤੂੰ ਪੜ੍ਹਨਾ ਚਾਹੁੰਦੀ ਹੈ ਵੱਡੇ ਤੋਂ ਵੱਡੇ ਕੋਚਿੰਗ ਦੇ ਵਿੱਚ, ਉੱਥੇ ਤੇਰਾ ਅਸੀਂ ਐਡਮਿਸ਼ਨ ਕਰਾਉਣਾ ਹੈ, ਲੇਕਿਨ ਸਾਡੇ ਮਾਤਾ ਪਿਤਾ ਦੀ ਸਿੱਖਿਆ ਯਾਦ ਕਰੀਂ, ਵੱਡੇ ਵਡੇਰਿਆਂ ਦੇ ਹਮੇਸ਼ਾ ਆਖੇ ਲੱਗੀ ਅਤੇ ਕੋਈ ਵੀ ਵੱਡਾ ਕਦਮ ਚੁੱਕਣ ਤੋਂ ਪਹਿਲਾਂ ਇੱਕ ਵਾਰ ਸਾਡੇ ਨਾਲ ਫੋਨ ਤੇ ਗੱਲ ਜ਼ਰੂਰ ਕਰ ਲਈਂ। ਸਾਹਿਬ ਕੌਰ ਕਹਿੰਦੀ, ਜੀ ਬਿਲਕੁਲ, ਮੈਂ ਇੱਥੇ ਕੋਚਿੰਗ ਦੇਖ ਲਈ ਹੈ ਅਤੇ ਉਸ ਦੇ ਵਿੱਚ ਮੇਰੀ ਸਹੇਲੀ ਨੇ ਮਦਦ ਕਰਕੇ ਮੈਨੂੰ scholarship ਰਾਹੀਂ ਐਡਮਿਸ਼ਨ ਦਵਾ ਲਿਆ ਹੈ, ਕੋਈ ਜ਼ਿਆਦਾ ਪੈਸੇ ਦੀ ਲੋੜ ਨਹੀਂ ਹੈ, ਰਹਿਣਾ ਖਾਣਾ ਇੱਥੇ ਮੇਰਾ ਸਰ ਹੀ ਜਾਣਾ ਹੈ, ਇੰਨੇ ਕੁ ਪੈਸੇ ਤਾਂ ਮੇਰੇ ਬੈਂਕ ਦੇ ਵਿੱਚ ਤੁਸੀਂ ਪਾ ਹੀ ਰੱਖੇ ਹੈ ਅਤੇ ਉਹਦੇ ਨਾਲ ਮੇਰਾ ਵਧੀਆ ਕੰਮ ਚੱਲੀ ਜਾਣਾ ਹੈ, ਬਾਕੀ ਜਦੋਂ ਵੀ ਲੋੜ ਹੋਵੇਗੀ ਮੈਂ ਮੰਗ ਲਾਂਗੀ। ਸਾਹਿਬ ਕੌਰ ਇੰਨਾ ਕਹਿ ਕੇ ਉੱਥੇ ਰਹਿਣ ਲੱਗ ਪਈ ਅਤੇ ਸਵੇਰੇ ਸ਼ਾਮ ਬੰਗਲਾ ਸਾਹਿਬ ਗੁਰਦੁਆਰਾ ਮੱਥਾ ਟੇਕਣ ਜਾਂਦੀ ਅਤੇ ਦਿਨ ਵਿੱਚ ਪੜ੍ਹਾਈ ਕਰਦੀ। ਬੜਾ ਵਧੀਆ ਪੜ੍ਹਾਈ ਕੀਤੀ। ਉਹ ਦਿੱਲੀ ਦੀ ਮਾੜੀ ਹਵਾ ਤੋਂ ਦੂਰ ਰਹੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਵੱਡੇ ਸ਼ਹਿਰਾਂ ਦੇ ਵਿੱਚ ਮਾਹੌਲ ਕਿੰਨਾ ਜ਼ਿਆਦਾ ਖਰਾਬ ਰਹਿੰਦਾ ਹੈ। ਲੇਕਿਨ ਸਾਹਿਬ ਕੌਰ ਆਪਣੇ ਹੌਸਲਿਆਂ ਤੇ ਅਡਿੱਗ ਸੀ, ਕਿਉਂਕਿ ਉਸ ਨੂੰ ਪਤਾ ਸੀ ਵੀ ਜੇਕਰ ਇੱਕ ਵਾਰ ਸੰਗਤ ਖਰਾਬ ਹੋ ਗਈ ਤਾਂ ਬਾਅਦ ਦੇ ਵਿੱਚ ਸਾਰੀ ਉਮਰ ਪਛਤਾਵਾ ਹੋਣਾ ਹੈ, ਬਾਅਦ ਦੇ ਵਿੱਚ ਕਦੇ ਵੀ ਇਹ ਸਮਾਂ ਵਾਪਸ ਮੁੜ ਕੇ ਨਹੀਂ ਆਉਣਾ। ਸਾਹਿਬ ਕੌਰ ਸਵੇਰੇ ਸਵੇਰ ਨਾਲ ਬੰਗਲਾ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਉੱਥੋਂ ਆਪਣੇ ਘਰ ਨੂੰ ਦੌੜ ਲਗਾ ਕੇ ਆਂਦੀ ਅਤੇ ਚਾਰ ਪੰਜ ਕਿਲੋਮੀਟਰ ਰੋਜ਼ ਦੀ ਦੌੜ ਲਗਾਉਂਦੀ, ਆਪਣੇ ਸਰੀਰ ਨੂੰ ਫਿੱਟ ਰੱਖਦੀ, ਕਿਉਂਕਿ ਉਸ ਦਾ ਸੁਪਨਾ ਇੱਕ ਵੱਡੀ ਪੁਲਿਸ ਅਫਸਰ ਬਣਨਾ ਸੀ, ਤਾਂ ਕਰਕੇ ਸਰੀਰ ਦੀ ਫਿਟਨੈਸ ਜ਼ਰੂਰੀ ਸੀ। ਉਹ ਪੜ੍ਹਾਈ ਕਰਦੀ ਹੈ, ਬੜੀ ਪੜ੍ਹਾਈ ਕਰਦੀ ਹੈ ਅਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਯੂ ਪੀ ਐਸ ਸੀ ਦਾ ਪੇਪਰ ਕਲੀਅਰ ਕਰਕੇ ਆਈ ਪੀ ਐਸ ਅਫਸਰ ਬਣ ਜਾਂਦੀ ਹੈ। ਹੁਣ ਆਈ ਪੀ ਐਸ ਅਫਸਰ ਤਾਂ ਬਣ ਗਈ, ਲੇਕਿਨ ਉਸਦੇ ਸ਼ੌਂਕ ਪੁਰਾਣੇ ਸੀ ਅਤੇ ਹਮੇਸ਼ਾ ਵਾਂਗ ਇੱਕ ਸਧਾਰਨ ਜਿਹੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਉਸ ਨੂੰ ਲਾਲ ਬੱਤੀ ਵਾਲੇ ਕਲਚਰ ਤੋਂ ਸਖਤ ਨਫ਼ਰਤ ਸੀ। ਉਸ ਨੂੰ ਹਮੇਸ਼ਾ ਲੱਗਦਾ ਸੀ ਵੀ ਚਲੋ ਸਾਡੀ ਸਿਕਿਉਰਿਟੀ ਤੱਕ ਤਾਂ ਗੱਲ ਠੀਕ ਹੈ, ਲੇਕਿਨ ਐਵੇਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਦਿਖਾਉਂਦੇ ਫਿਰਨਾ ਅਤੇ ਸਰਕਾਰ ਦਾ ਪੈਸਾ ਆਪਣੀ ਸ਼ੋਅ ਦੇ ਵਿੱਚ ਫੂਕਣਾ ਗਲਤ ਹੈ। ਜਿੱਥੋਂ ਤੱਕ ਹੋ ਸਕਦਾ ਹੈ ਮੈਂ ਸਰਕਾਰੀ ਪੈਸੇ ਦੀ ਦੁਰਵਰਤੋਂ ਨਹੀਂ ਕਰਨੀ, ਇਹ ਲੋਕਾਂ ਦਾ ਪੈਸਾ ਹੈ ਅਤੇ ਲੋਕਾਂ ਤੇ ਲੱਗਣਾ ਚਾਹੀਦਾ ਹੈ। ਹਮੇਸ਼ਾ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਦੀ ਹੈ। ਪਹਿਲੀ ਡਿਊਟੀ ਉਸਦੀ ਕੇਰਲ ਰਾਜ ਦੇ ਵਿੱਚ ਇੱਕ ਜ਼ਿਲ੍ਹੇ ਵਜੋਂ ਆਂਦੀ ਹੈ, ਜਿੱਥੋਂ ਦੇ ਲੋਕ ਦੇਖ ਕੇ ਹੈਰਾਨ ਸੀ ਵੀ ਪੰਜਾਬ ਦੀ ਇੱਕ ਕੁੜੀ ਐਸਪੀ ਬਣ ਕੇ ਇੱਥੇ ਆਈ ਹੈ, ਬੜਾ ਘੱਟ ਦੇਖਣ ਨੂੰ ਮਿਲਦਾ ਹੈ। ਲੇਕਿਨ ਚਲੋ ਉੱਥੇ ਐਸਪੀ ਦੀ ਡਿਊਟੀ ਲੇਕਿਨ ਚਲੋ ਉੱਥੇ ਐਸਪੀ ਦੀ ਡਿਊਟੀ ਸਾਹਿਬ ਕੌਰ ਬੜੇ ਵਧੀਆ ਤਰੀਕੇ ਨਾਲ ਕਰਦੀ ਹੈ। ਹੌਲੀ ਹੌਲੀ ਉਸਦਾ ਮਨ ਉੱਥੇ ਲੱਗ ਜਾਂਦਾ ਹੈ, ਲੇਕਿਨ ਇੰਨੇ ਦੇ ਵਿੱਚ ਹੀ ਉਸਦੀ ਜਿਹੜੀ ਡਿਊਟੀ ਹੈ ਉਹ ਪੰਜਾਬ ਦੇ ਵਿੱਚ ਆਪਣੇ ਨੇੜੇ ਵਾਲੇ ਜ਼ਿਲ੍ਹੇ ਦੇ ਵਿੱਚ ਆ ਜਾਂਦੀ ਹੈ। ਬੜੀ ਖੁਸ਼ ਸੀ ਅਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਉੱਥੇ ਵੀ ਵਧੀਆ ਆਪਣਾ ਪ੍ਰਭਾਵ ਜਮਾ ਲੈਂਦੀ ਹੈ। ਸਾਰੇ ਪਾਸੇ ਉਸਦੀ ਬਹਾਦਰੀ ਅਤੇ ਇਮਾਨਦਾਰੀ ਦੇ ਚਰਚੇ ਹੁੰਦੇ ਹਨ। ਵੱਡੇ ਵੱਡੇ ਕੇਸ ਸੋਲਵ ਕਰਦੀ ਹੈ, ਮੀਡੀਆ ਦੇ ਵਿੱਚ ਨਿੱਤ ਛਾਈ ਰਹਿੰਦੀ ਹੈ। ਚਲੋ ਜੀ, ਦਿਨ ਬੀਤਦੇ ਹਨ। ਇੱਕ ਦਿਨ ਸਾਹਿਬ ਕੌਰ ਦਾ ਮਨ ਕਰਦਾ ਹੈ ਵੀ ਬੜੇ ਦਿਨ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ, ਕਿਉਂ ਨਾ ਦਸ ਕੁ ਦਿਨਾਂ ਦੀ ਛੁੱਟੀ ਲਈ ਜਾਵੇ ਅਤੇ ਆਪਣੇ ਨਾਨਕਾ ਪਿੰਡ ਘੁੰਮ ਕੇ ਆਇਆ ਜਾਵੇ। ਸਾਰੇ ਮਾਮੇ ਪਰਿਵਾਰ ਦਾ ਬੜਾ ਉਲਾਂਭਾ ਹੈ ਵੀ ਕਦੇ ਵੀ ਮੈਂ ਨੌਕਰੀ ਲੱਗਣ ਤੋਂ ਬਾਅਦ ਉੱਥੇ ਨਹੀਂ ਗਈ ਹਾਂ, ਚਲੋ ਨੌਕਰੀ ਲੱਗਣ ਤੋਂ ਪਹਿਲਾਂ ਜਿਵੇਂ ਉੱਥੇ ਜਾ ਕੇ ਰਿਹਾ ਕਰਦੀ ਸੀ ਉਵੇਂ ਜਾਵਾਂਗੀ। ਤਾਂ ਛੁੱਟੀ ਲੈ ਕੇ ਆਪਣੇ ਨਾਨਕਾ ਪਰਿਵਾਰ ਚਲੀ ਜਾਂਦੀ ਹੈ, ਕਿਉਂਕਿ ਪ੍ਰੋਟੋਕੋਲ ਦੇ ਤਹਿਤ ਦੋ ਗਾਰਡ ਹਮੇਸ਼ਾ ਆਈ ਪੀ ਐਸ ਦੇ ਨਾਲ ਰਹਿੰਦੇ ਹਨ, ਤਾਂ ਕਰਕੇ ਦੋ ਗਾਰਡ ਉਸ ਨੂੰ ਨਾਲ ਲਿਜਾਣੇ ਪੈਂਦੇ ਹਨ ਅਤੇ ਉੱਥੇ ਹੀ ਉਸ ਦੀ ਰਖਵਾਲੀ ਕਰਦੇ ਹਨ। ਲੇਕਿਨ ਉਸ ਨੂੰ ਸਿਕਿਉਰਿਟੀ ਤੋਂ ਸਖਤ ਨਫ਼ਰਤ ਸੀ ਅਤੇ ਹਮੇਸ਼ਾ ਕਈ ਵਾਰ ਚੋਰੀ ਛੁਪੇ ਅਤੇ ਕਈ ਵਾਰ ਸਿੱਧਾ ਕਹਿ ਕੇ ਉਹ ਬਿਨਾਂ ਸਿਕਿਉਰਿਟੀ ਤੋਂ ਇੱਧਰ ਉੱਧਰ ਬਾਜ਼ਾਰ ਦੇ ਵਿੱਚ ਚਲੀ ਜਾਂਦੀ ਸੀ, ਕਿਉਂਕਿ ਉਸ ਨੂੰ ਆਪਣੇ ਆਪ ਤੇ ਪੂਰਾ ਭਰੋਸਾ ਸੀ। ਉਸ ਨੂੰ ਪੂਰਾ ਯਕੀਨ ਸੀ ਕਿ ਜੀ ਮੈਂ ਛੋਟੀਆਂ-ਮੋਟੀਆਂ ਦਿੱਕਤਾਂ ਤੋਂ ਇਕੱਲੀ ਹੀ ਨਜਿੱਠਣ ਵਾਸਤੇ ਤਿਆਰ ਹਾਂ। ਆਪਣੇ ਡੱਬ ਦੇ ਵਿੱਚ ਇੱਕ ਪਿਸਤੌਲ ਰੱਖਿਆ ਕਰਦੀ, ਜੋ ਕਿ ਕਿਸੇ ਨੂੰ ਵੀ ਸਾਹਮਣੋਂ ਜੋ ਕਿ ਕਿਸੇ ਨੂੰ ਵੀ ਸਾਹਮਣੋਂ ਦਿਖਾਈ ਨਹੀਂ ਦਿੰਦਾ ਸੀ। ਇੱਕ ਦਿਨ ਅਜਿਹਾ ਆਂਦਾ ਹੈ ਜਦੋਂ ਉਹ ਇੱਕ ਗਰੀਬ ਦੀ ਮਦਦ ਕਰਦੀ ਹੈ, ਜਿਸ ਨੂੰ ਇੱਕ ਮੁੰਡਾ ਜਿਹੜਾ ਹੈ ਤੰਗ ਕਰ ਰਿਹਾ ਸੀ। ਉਹ ਪਹਿਲਾਂ ਤਾਂ ਮੁੰਡੇ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਵੀ ਗਰੀਬ ਬੰਦਾ ਹੈ, ਰੇਹੜੀ ਇੱਥੇ ਲਗਾਉਂਦਾ ਹੈ, ਤੁਹਾਨੂੰ ਕੀ ਦਿੱਕਤ ਹੈ? ਤਾਂ ਮੁੰਡਾ ਕਹਿੰਦਾ ਜੀ ਨਹੀਂ, ਇਹ ਸਾਡੇ ਸ਼ਰਾਬ ਪੀਣ ਦੀ ਜਗ੍ਹਾ ਹੈ। ਲੇਕਿਨ ਜਦੋਂ ਸਾਹਿਬ ਕੌਰ ਵਾਰ-ਵਾਰ ਸਮਝਾਉਣ ਤੇ ਉਹ ਮੁੰਡਾ ਨਹੀਂ ਸਮਝਦਾ ਤਾਂ ਸਾਹਿਬ ਕੌਰ ਥੋੜਾ ਸਖਤੀ ਨਾਲ ਉਸ ਨਾਲ ਪੇਸ਼ ਆ ਜਾਂਦੀ ਹੈ। ਹੁਣ ਉਹ ਮੁੰਡਾ ਬੜੀ ਦੁਸ਼ਮਣੀ ਪਾਲ ਲੈਂਦਾ ਹੈ। ਉਹ ਸੋਚਦਾ ਹੈ ਵੀ ਇੱਕ ਆਮ ਜਿਹੀ ਕੁੜੀ ਨੇ ਮੈਨੂੰ ਉੱਥੋਂ ਥੱਪੜ ਮਾਰ ਕੇ ਭਜਾ ਦਿੱਤਾ ਅਤੇ ਮੈਨੂੰ ਬੜਾ ਡਰਾਇਆ, ਕਿਉਂ ਨਾ ਇਸ ਨੂੰ ਸਬਕ ਸਿਖਾਇਆ ਜਾਵੇ। ਉਹ ਫਿਰ ਗੱਲਾਂ ਨੋਟ ਕਰਦਾ ਹੈ ਵੀ ਇਹ ਰੋਜ਼ ਸ਼ਾਮ ਨੂੰ ਚਾਰ ਕੁ ਵਜੇ ਇਸ ਰਾਹ ਤੇ ਇਕੱਲੀ ਆਂਦੀ ਹੈ ਅਤੇ ਕਿਉਂ ਨਾ ਆਪਾਂ ਇੱਕ ਦਿਨ ਦੋਸਤਾਂ ਨੂੰ ਲੈ ਕੇ ਉਹਨਾਂ ਨੂੰ ਸ਼ਰਾਬ ਦਾ ਲਾਲਚ ਦੇ ਕੇ ਅਤੇ ਇਸ ਨੂੰ ਸਬਕ ਸਿਖਾਇਆ ਜਾਵੇ। ਇੰਨਾ ਮਨ ਦੇ ਵਿੱਚ ਸੋਚ ਲੈਂਦਾ ਹੈ, ਲੇਕਿਨ ਉਸ ਨੂੰ ਭੋਰਾ ਵੀ ਅੰਦਾਜ਼ਾ ਨਹੀਂ ਹੁੰਦਾ ਵੀ ਕਿਸ ਨਾਲ ਉਹ ਪੰਗਾ ਲੈਣ ਲੱਗਿਆ ਹੈ। ਉਹ ਮੁੰਡਾ ਕੋਈ ਬਹੁਤੀ ਉਮਰ ਦਾ ਨਹੀਂ ਹੁੰਦਾ, ਲੇਕਿਨ ਕਿਉਂਕਿ ਉਹ ਅਮੀਰ ਘਰੋਂ ਸੀ ਅਤੇ ਸ਼ਰਾਬ ਦਾ ਆਦੀ ਸੀ, ਤਾਂ ਕਰਕੇ ਉਸ ਨੂੰ ਆਪਣੇ ਗਰੂਰ ਅੱਗੇ ਕੋਈ ਵੀ ਦਿਖਦਾ ਨਹੀਂ, ਸਾਰੇ ਉਸ ਨੂੰ ਛੋਟੇ ਲੱਗਦੇ ਹਨ। ਚਲੋ ਜੀ, ਇੱਕ ਦਿਨ ਆਂਦਾ ਹੈ, ਸਾਹਿਬ ਕੌਰ ਆਪਣੇ ਰੋਜ਼ ਦੇ ਤਰ੍ਹਾਂ ਚਾਰ ਕੁ ਵਜੇ ਉਸ ਰਸਤੇ ਲੰਘ ਰਹੀ ਸੀ ਅਤੇ ਆਪਣੇ ਕਿਸੇ ਸਥਾਨ ਤੇ ਜਾ ਰਹੀ ਸੀ, ਲੇਕਿਨ ਉਹ ਚਾਰ ਮੁੰਡੇ ਸਾਹਿਬ ਕੌਰ ਨੂੰ ਘੇਰਾ ਪਾ ਲੈਂਦੇ ਹਨ। ਥੋੜੀ ਦੂਰ ਤੇ ਦੋ ਚਾਰ ਹੋਰ ਮੁੰਡੇ ਖੜਾ ਕੇ ਰੱਖੇ ਹਨ, ਕੀ ਕਹਿੰਦੇ ਹਨ ਵੀ ਜਦੋਂ ਸਾਹਿਬ ਕੌਰ ਇੱਥੋਂ ਆਵੇਗੀ ਤਾਂ ਆਪਾਂ ਇਸ ਨੂੰ ਸਬਕ ਸਿਖਾਵਾਂਗੇ। ਚਲੋ ਜੀ, ਜਦੋਂ ਸਾਹਮਣੇ ਆਂਦੀ ਹੈ ਤਾਂ ਉਹ ਮੁੰਡੇ ਚਾਰ ਜਿਹੜੇ ਹਨ ਉਸ ਨੂੰ ਧਮਕਾਉਣ ਲੱਗ ਪੈਂਦੇ ਹਨ, ਛੇੜਖਾਨੀ ਕਰਨ ਲੱਗ ਪੈਂਦੇ ਹਨ। ਪਹਿਲਾਂ ਤਾਂ ਸਾਹਿਬ ਨੂੰ ਲੱਗਦਾ ਹੈ ਵੀ ਆਮ ਜਿਹੇ ਮੁੰਡੇ ਹਨ, ਕਿਉਂਕਿ ਉਸ ਨੂੰ ਤਾਂ ਯਾਦ ਵੀ ਨਹੀਂ ਵੀ ਮੈਂ ਕਿਸੇ ਅਜਿਹੇ ਮੁੰਡੇ ਨੂੰ ਸਬਕ ਸਿਖਾਇਆ ਸੀ। ਉਹ ਤਾਂ ਬਸ ਕਰਕੇ ਭੁੱਲ ਗਈ ਸੀ, ਕਿਉਂਕਿ ਅਜਿਹਿਆਂ ਨਾਲ ਉਸਦਾ ਰੋਜ਼ ਦਾ ਵਾਹ ਪੈਂਦਾ ਸੀ। ਨੌਕਰੀ ਕਰਦੇ ਟਾਈਮ ਉਸ ਨੂੰ ਸਾਰੀ ਚੀਜ਼ਾਂ ਦੀ ਆਦਤ ਹੋ ਗਈ ਸੀ। ਚਲੋ ਜੀ, ਥੋੜਾ ਅੱਗੇ ਲੰਘਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਜਦੋਂ ਵਾਰ-ਵਾਰ ਉਸ ਨਾਲ ਜ਼ਬਰਦਸਤੀ ਹੁੰਦੀ ਹੈ ਤਾਂ ਉਸ ਨੂੰ ਪਤਾ ਲੱਗ ਜਾਂਦਾ ਹੈ ਵੀ ਇਹ ਜਿਹੜੇ ਹੈ ਇਹ ਮਾੜੀ ਨੀਤ ਨਾਲ ਆਏ ਹੈ, ਕੋਈ ਇਹਨਾਂ ਨੂੰ ਗਲਤੀ ਨਾਲ ਇਹਨਾਂ ਨੇ ਮੇਰੇ ਹੱਥ ਨਹੀਂ ਲਗਾਇਆ, ਹੁਣ ਇਹਨਾਂ ਨੂੰ ਸਬਕ ਤਾਂ ਸਿਖਾਣਾ ਹੀ ਪੈਣਾ ਹੈ। ਉਹਨਾਂ ਚੋਂ ਇੱਕ ਬੰਦਾ ਗੰਦੀ ਜਿਹੀ ਗਾਲ ਕੱਢ ਦਿੰਦਾ ਹੈ, ਸਾਹਿਬ ਨੂੰ ਗੁੱਸਾ ਆ ਜਾਂਦਾ ਹੈ ਅਤੇ ਉਸ ਦੀ ਬਾਂਹ ਮਰੋੜ ਕੇ ਉਸ ਨੂੰ ਜ਼ਮੀਨ ਤੇ ਮੁੱਧਾ ਸੁੱਟ ਲੈਂਦੀ ਹੈ ਅਤੇ ਬਾਕੀ ਜਣੇ ਦੇਖ ਕੇ ਹੈਰਾਨ ਸਨ ਵੀ ਇਹ ਕਿਹਦੇ ਨਾਲ ਪੰਗਾ ਲੈ ਲਿਆ ਹੈ। ਜਦੋਂ ਅੱਗੋਂ ਆਪਣੇ ਇੱਕ ਛੋਟਾ ਜਿਹਾ ਚਾਕੂ ਕੱਢਦਾ ਹੈ ਤਾਂ ਇਧਰੋਂ ਸਾਹਿਬ ਜਿਹੜੀ ਹੈ ਉਹ ਡੱਬ ਵਿੱਚੋਂ ਆਪਣੀ ਪਿਸਤੌਲ ਕੱਢ ਲੈਂਦੀ ਹੈ ਅਤੇ ਕਹਿੰਦੀ ਹੈ, ਹਿੰਮਤ ਹੈ ਤਾਂ ਆ ਜਾਓ, ਜੇਕਰ ਜਿਉਂਦੇ ਰਹੇ ਤਾਂ ਜੇਲ੍ਹ 'ਚ ਜਾਓਗੇ, ਜੇਕਰ ਅੱਗੇ ਵਧੇ ਤਾਂ ਮੈਂ ਇੱਥੇ ਢੇਰ ਕਰ ਦੇਣਾ ਹੈ। ਮੈਂ ਤਾਂ ਹੈ ਵੀ ਪੁਲਿਸ ਦੇ ਵਿੱਚ, ਮੈਨੂੰ ਕੋਈ ਜੇਲ੍ਹ ਨਹੀਂ ਹੋਣੀ, ਵੱਧ ਤੋਂ ਵੱਧ ਮੈਨੂੰ ਕਿਸੇ ਵੱਡੀ ਕਮੇਟੀ ਦੇ ਵਿੱਚ ਜਵਾਬ ਦੇਣਾ ਪੈਣਾ ਹੈ, ਲੇਕਿਨ ਤੁਹਾਡੇ ਵਾਸਤੇ ਇੰਨਾ ਕੁ ਤਾਂ ਮੈਂ ਕਰ ਹੀ ਸਕਦੀ ਹਾਂ, ਜੇਕਰ ਤੁਸੀਂ ਜਾਨ ਗਵਾਓਗੇ ਤਾਂ ਨੌਕਰੀ ਕਿੱਡੀ ਕੁ ਗੱਲ ਹੈ। ਇੰਨਾ ਸਭ ਸੁਣਦਿਆਂ ਹੀ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਜਿਹੜੇ ਦੂਰ ਮੁੰਡੇ ਖੜਾਏ ਸੀ ਉਹ ਤਾਂ ਦੂਰੋਂ ਦੀ ਦੂਰੋਂ ਹੀ ਭੱਜ ਜਾਂਦੇ ਹੈ। ਇੱਧਰੋਂ ਜਿਹੜੇ ਤਿੰਨ ਮੁੰਡੇ ਹੈ ਪਹਿਲਾਂ ਤਾਂ ਭੱਜਣ ਦੀ ਕੋਸ਼ਿਸ਼ ਕਰਦੇ ਹੈ, ਲੇਕਿਨ ਫਿਰ ਸੋਚਦੇ ਹੈ ਵੀ ਭੱਜ ਕੇ ਜਾਵਾਂਗੇ ਕਿੱਥੇ, ਇਹਦੇ ਕੋਲ ਤਾਂ ਰਿਵੋਲਵਰ ਹੈ, ਜੇਕਰ ਇਹਨੇ ਚਲਾ ਦਿੱਤੀ ਤਾਂ ਤਿੰਨਾਂ ਦਾ ਉੱਪਰ ਜਾਣਾ ਤਾਂ ਪੱਕਾ ਹੈ। ਫਿਰ ਉਹਨਾਂ ਚੋਂ ਇੱਕ ਮੁੰਡਾ ਜਿਹੜਾ ਥੋੜਾ ਜਿਹਾ ਸਿਆਣਾ ਸੀ ਉਹ ਪੈਰਾਂ ਤੇ ਡਿੱਗ ਜਾਂਦਾ ਤੇ ਕਹਿੰਦਾ, ਦੀਦੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਸ਼ਰਾਬ ਦੇ ਲਾਲਚ ਦੇ ਵਿੱਚ ਇਸ ਦੇ ਨਾਲ ਆ ਗਏ ਹਾਂ। ਦਰਅਸਲ ਇਹ ਕਾਫੀ ਅਮੀਰ ਪਰਿਵਾਰ ਦਾ ਹੈ ਅਤੇ ਬੜਾ ਹੀ ਗਰੂਰ ਵਾਲਾ ਹੈ, ਬੜਾ ਹੰਕਾਰੀ ਹੈ, ਇਸ ਨੂੰ ਤੁਸੀਂ ਸਬਕ ਸਿਖਾਓ, ਸਾਨੂੰ ਛੱਡ ਦਿਓ, ਸਾਨੂੰ ਜਾਣ ਦਿਓ। ਤਾਂ ਇੰਨੀ ਗੱਲ ਸੁਣ ਕੇ ਸਾਹਿਬ ਕਹਿੰਦੀ, ਕੋਈ ਗੱਲ ਨਹੀਂ, ਤੁਸੀਂ ਜਾਓ ਫਿਰ, ਇਸ ਨੂੰ ਇਕੱਲਾ ਛੱਡ ਦਿਓ, ਇਸ ਨੂੰ ਮੇਰੇ ਤੇ ਛੱਡ ਦਿਓ। ਸਾਹਿਬ ਉਸ ਦੀ ਬਾਂਹ ਫੜਦੀ ਹੈ ਅਤੇ ਲੈ ਜਾਂਦੀ ਹੈ ਥਾਣੇ ਦੇ ਵਿੱਚ।
ਥਾਣੇ ਵਿੱਚ ਆਪਣਾ ਆਇਡੈਂਟੀ ਕਾਰਡ ਰੱਖਦੀ ਹੈ ਅਤੇ ਕਹਿੰਦੀ ਹੈ ਵੀ ਰੱਖੋ ਇਸ ਨੂੰ ਦੋ ਤਿੰਨ ਦਿਨ ਅੰਦਰ, ਇਹ ਛੇੜਖਾਨੀ ਕਰਦਾ ਸੀ, ਇਸ ਨੂੰ ਅਕਲ ਲਿਆ ਦਿਓ, ਚੰਗੀ ਪਰੇਡ ਕਰੋ, ਬਾਅਦ ਦੇ ਵਿੱਚ ਕਦੇ ਵੀ ਕਿਸੇ ਗਰੀਬ ਨੂੰ ਨਾ ਛੇੜੇ। ਉਸ ਦਿਨ ਤਾਂ ਮੈਂ ਇਸ ਨੂੰ ਥੋੜਾ ਬਹੁਤਾ ਧਮਕਾ ਕੇ ਛੱਡਤਾ ਸੀ, ਅੱਜ ਇਸ ਦੀ ਚੰਗੀ ਸਰਵਿਸ ਹੋਣੀ ਬਣਦੀ ਹੈ। ਇੰਨਾ ਕਹਿ ਕੇ ਉਸ ਨੂੰ ਉੱਥੇ ਛੱਡ ਆਂਦੀ ਹੈ ਅਤੇ ਆਪਣੇ ਘਰ ਦੇ ਵਿੱਚ ਵਾਪਸ ਲੋਟ ਆਂਦੀ ਹੈ। ਹੁਣ ਘਰ ਦੇ ਵਿੱਚ ਤਾਂ ਆ ਗਈ ਸੀ, ਲੇਕਿਨ ਉਸ ਨੂੰ ਮਨ ਹੀ ਮਨ ਇਹ ਹੁੰਦਾ ਹੈ ਵੀ ਚਲੋ ਜੇਕਰ ਮੇਰੇ ਆਸ-ਪਾਸ ਦੀ ਕੁੜੀਆਂ ਕੋਈ ਹੋਰ ਮੇਰੀ ਜਗ੍ਹਾ ਹੁੰਦੀ ਤਾਂ ਅੱਜ ਇਹਨਾਂ ਵਿਚਾਰਿਆਂ ਨੇ ਉਸ ਨਾਲ ਪਤਾ ਨਹੀਂ ਕੀ ਗਲਤ ਕੰਮ ਕਰਨਾ ਸੀ। ਇੰਨਾ ਸੋਚ ਕੇ ਉਸਦੇ ਮਨ ਵਿੱਚ ਆਂਦੀ ਹੈ, ਕਿਉਂ ਨਾ ਮੈਂ ਇੱਥੇ ਬਾਕੀਆਂ ਨੂੰ ਵੀ ਥੋੜਾ ਬਹੁਤਾ ਕਰਾਟੇ ਸਿਖਾਵਾਂ ਅਤੇ ਮਾਰਸ਼ਲ ਆਰਟ ਦੀ ਮੈਂ ਥੋੜੀ ਬਹੁਤੀ ਟ੍ਰੇਨਿੰਗ ਦੇਵਾਂ, ਜਿੰਨੀ ਕੁ ਮੇਰੇ ਤੋਂ ਹੋਵੇਗੀ ਮੈਂ ਕਰਾਂਗੀ ਅਤੇ ਆਸ-ਪਾਸ ਦੀ ਕੁੜੀਆਂ ਨੂੰ ਵੀ ਇੰਨਾ ਕੁ ਸਬਲ ਬਣਾਵਾਂਗੀ, ਇੰਨਾ ਕੁ ਉਹਨਾਂ ਨੂੰ ਜਾਗਰੂਕ ਕਰਾਂਗੀ ਕਿ ਉਹ ਵੀ ਇਹਨਾਂ ਵਰਗੇ ਛਲਾਰੂਆਂ ਤੋਂ ਆਪ ਇਕੱਲੇ ਨਜਿੱਠ ਲੈਣ। ਇੰਨਾ ਕਹਿ ਕੇ ਉਹ ਫਿਰ ਅਗਲੇ ਹੀ ਦਿਨ ਐਲਾਨ ਕਰਾ ਦਿੰਦੀ ਹੈ ਵੀ ਸੱਤ ਦਿਨਾਂ ਦਾ ਮੈਂ ਕੈਂਪ ਲਗਾਵਾਂਗੀ, ਜਿਹੜੀਆਂ ਵੀ ਕੁੜੀਆਂ ਇੱਛੁਕ ਹਨ ਆ ਸਕਦੀਆਂ ਹਨ। ਇੰਨਾ ਸਭ ਹੋਣ ਤੋਂ ਬਾਅਦ ਚਲੋ ਜੀ ਉਸਦੇ ਮਨ ਨੂੰ ਵੀ ਚੈਨ ਆ ਜਾਂਦਾ ਹੈ ਵੀ ਚਲੋ ਕੁਝ ਵਧੀਆ ਕੀਤਾ ਹੈ। ਮਾਤਾ ਪਿਤਾ ਨੂੰ ਵੀ ਗਰਵ ਹੁੰਦਾ ਹੈ ਵੀ ਸਾਡੀ ਕੁੜੀ ਕਿਸੇ ਤੋਂ ਘੱਟ ਨਹੀਂ ਅਤੇ ਕੁੜੀਆਂ ਵੀ ਅੱਜ ਕੱਲ੍ਹ ਮੁੰਡਿਆਂ ਤੋਂ ਅੱਗੇ ਨਿਕਲ ਰਹੀਆਂ ਹਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਚੰਗੀ ਲੱਗੀ ਸਾਹਿਬ ਕੌਰ ਦਾ ਕਿਰਦਾਰ ਤਾਂ ਇਸ video ਨੂੰ ਦੱਬ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਅਤੇ ਜਰੂਰ ਇਹ ਮੈਸੇਜ ਸਾਰਿਆਂ ਨੂੰ ਪਹੁੰਚਾਇਓ ਕਿ ਅੱਜ ਕੱਲ੍ਹ ਕੋਈ ਕਿਸੇ ਤੋਂ ਘੱਟ ਨਹੀਂ ਹੈ। ਸਿੰਘ ਜਿੱਥੇ ਤਕੜੇ ਹਨ ਉੱਥੇ ਸਿੰਘਣੀਆਂ ਵੀ ਤਕੜੀਆਂ ਹਨ, ਕੋਈ ਵੀ ਕਿਸੇ ਨਾਲੋਂ ਇੱਕ ਪਰਸੈਂਟ ਵੀ ਥੱਲੇ ਨਹੀਂ ਹੈ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਦੇਖਦੇ ਰਹੋ ਜੀ ਸਾਡਾ ਚੈਨਲ Puchda Punjab. ਧੰਨਵਾਦ।